ਹੁੰਦਾ ਤਾਂ ਗੁਰੂ ਸਾਹਿਬ ਦੀ ਕਿਰਪਾ ਤੇ ਉਹਦੀ ਰਹਿਮਤ ਦੇ ਨਾਲ ਹੀ ਆ। ਪਰ ਜਿਹੜਾ ਇਹ ਕਾਰਜ ਆਪਾਂ ਥੋੜ੍ਹੇ ਜਿਹੇ ਸਾਡੇ ਕੰਨੀਓ ਵੀ ਇਹ ਕਾਰਜ ਬਹੁਤ ਲੇਟ ਆ, ਕਿਉਂਕਿ ਬਾਬਾ ਜੀ ਪਿਛਲੇ ਲਗਭਗ 35-40 ਸਾਲ ਤੋਂ ਤੀਜੀ ਪੀੜ੍ਹੀ ਹੈ ਇਹਨਾਂ ਦੀ ਸਾਡੇ ਪਿੰਡ ਗੁਰੂ ਘਰ ਦੀ ਸੇਵਾ ਕਰ। ਪਹਿਲਾਂ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਹੁੰਦਾ ਸੀ। ਲਗਭਗ ਇਹਨਾਂ ਦੇ ਜਿਹੜੇ 5 ਜੀ ਨੇ ਉਹ ਮੈਂਬਰ ਦੇ ਬਾਬਾ ਜੀ, ਬਾਬਾ ਜੀ ਦੇ ਘਰ ਵਾਲੀ, ਇਹਨਾਂ ਦੀ ਬੇਟੀ ਤੇ ਦੋ ਇਹਨਾਂ ਦੇ ਬੱਚੇ ਆ।
ਉਸੇ ਕਮਰੇ 'ਚ।
ਬੇਟੀ ਦਾ ਵੀ ਜਿਹੜਾ ਕਾਰਜ ਆ ਉਹ ਪਿੰਡ ਨੇ, ਸੁਹਾਗਾ ਪਿੰਡ ਆ ਸਾਡਾ, ਰਲ ਮਿਲ ਕੇ ਵਧੀਆ ਕਾਰਜ ਕੀਤਾ, ਵਿਆਹ ਕੀਤਾ ਬੇਟੀ ਦਾ। ਤੇ ਹੁਣ ਇਹ ਜਿਹੜਾ ਅਸੀਂ 3 ਬੈੱਡਰੂਮ ਦਾ ਜਿਹੜਾ ਮਕਾਨ ਆ ਲਗਭਗ 1200 ਸਕੁਅਰ ਫੁੱਟ, 3 ਬੈੱਡਰੂਮ, ਉਹਦੇ ਵਿੱਚ ਲੌਬੀ ਆ, ਕਿਚਨ ਆ ਤੇ ਬਾਥਰੂਮ ਆ। ਤੇ ਉਹ ਮਕਾਨ ਅਸੀਂ ਇਹਨਾਂ ਨੂੰ ਗੁਰੂ ਘਰ ਦੇ ਅੰਦਰ ਹੀ ਬਣਾ ਕੇ ਦੇ ਰਹੇ ਹਾਂ। ਤੇ ਬਾਕੀ ਪਿੰਡਾਂ 'ਚ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਆਪਣੇ ਗਿਆਨੀ ਸਿੰਘ ਇੰਨੇ ਸਮੇਂ ਤੋਂ, ਚਾਹੇ ਕੋਈ 5 ਸਾਲ ਤੋਂ 10 ਸਾਲ ਤੋਂ ਸੇਵਾ ਨਿਭਾ ਰਿਹਾ, ਇੱਕ ਤਾਂ ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣ, ਦੂਸਰਾ ਹੈਗਾ ਜਿਹੜਾ ਇਹਨਾਂ ਦੀ ਤਨਖਾਹ ਉਹ ਪੱਕੀ ਫਿਕਸ ਕੀਤੀ ਜਾਵੇ।
ਰੂਹ ਖੁਸ਼ ਹੋ ਗਈ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਮਾਣ ਸਤਿਕਾਰ ਚਾਹੁੰਦੇ ਸੀ ਮਿਲ ਰਿਹਾ ਜੀ?
ਹਾਂਜੀ, ਮੈਂ
ਇੱਕ ਸਮਾਂ ਹੁੰਦਾ ਸੀ ਜਦੋਂ ਗੁਰੂ ਘਰ ਦੇ ਵਜ਼ੀਰਾਂ ਨੂੰ ਆਪਣਾ ਖੁਦ ਦਾ ਮਕਾਨ ਬਣਾਉਣ ਲਈ ਕਹਿ ਲਈਏ ਬੜੀ ਵਾਰੀ ਸੋਚਣਾ ਪੈਂਦਾ ਸੀ। ਪੂਰੀ ਜ਼ਿੰਦਗੀ ਭਰ ਦੀ ਕਮਾਈ ਵੀ ਜੇਕਰ ਉਹ ਕਰ ਲੈਂਦੇ ਸੀ ਤਾਂ ਉਹਨਾਂ ਕੋਲੋਂ ਆਪਣਾ ਜਿਹੜਾ ਰਹਿਣ ਲਈ ਆਸ਼ੀਆਨਾ ਜਾਂ ਮਕਾਨ ਉਹ ਨਹੀਂ ਬਣਿਆ ਕਰਦਾ ਸੀ। ਪਰ ਜ਼ਮਾਨੇ ਦੀ ਸੋਚ ਬਦਲੀ, ਸਮੇਂ ਦੇ ਨਾਲ ਨਾਲ ਨੌਜਵਾਨਾਂ ਦੀ ਸੋਚ ਬਦਲੀ ਤੇ ਉਹ ਗੁਰੂ ਘਰ ਦੇ ਵਜ਼ੀਰਾਂ ਨੂੰ ਐਸਾ ਆਦਰ ਮਾਣ ਸਤਿਕਾਰ ਮਿਲਣ ਲੱਗਿਆ ਕਿ ਹੁਣ ਜਿਹੜੀ ਗੁਰੂ ਘਰਾਂ ਦੇ ਵਜ਼ੀਰਾਂ ਦੀ ਹਾਲਤ ਹੈ ਉਹ ਕਹਿ ਲਈਏ ਵੀ ਬਹੁਤ ਚੰਗੀ ਹੋ ਰਹੀ ਹੈ। ਤੇ ਅੱਜ ਮਲੇਰਕੋਟਲਾ ਦੇ ਪਿੰਡ ਵਜੀਦਗੜ੍ਹ ਰੋਹਣੋ ਦੇ ਵਿੱਚ ਖੜੇ ਆ, ਜਿੱਥੇ ਗੁਰੂ ਘਰ ਦੇ ਵਜ਼ੀਰ ਦੇ ਲਈ ਇੱਕ ਰਹਿਣ ਦੇ ਲਈ ਆਸ਼ੀਆਨਾ ਤਿਆਰ ਹੋ ਰਿਹਾ, ਇੱਕ ਮਕਾਨ ਤਿਆਰ ਹੋ ਰਿਹਾ ਹੈ। ਤੇ ਮਕਾਨ ਦਾ ਜਿਹੜਾ ਨਕਸ਼ਾ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਮਕਾਨ ਦਾ ਜਿਹੜਾ ਨਕਸ਼ਾ ਉਹ ਨਕਸ਼ੇ ਵਾਈਜ਼ ਹੀ ਗੁਰੂ ਘਰ ਦੇ ਵਜ਼ੀਰ ਨੂੰ ਬਣਾ ਕੇ ਦੇਣਾ ਹੈ। ਤੇ ਇਸ ਦੇ ਬਾਰੇ ਗੱਲਬਾਤ ਵੀ ਕਰਾਂਗੇ, ਆਖਰ ਪਿੰਡ ਵਾਲਿਆਂ ਦੀ ਸੋਚ ਗ੍ਰੰਥੀ ਸਿੰਘ ਦੇ ਲਈ ਕਿਵੇਂ ਬਦਲੀ ਹੈ ਤੇ ਕਿਵੇਂ ਉਹਨਾਂ ਦੇ ਮਨ ਵਿੱਚ ਆਇਆ ਕਿ ਗੁਰੂ ਘਰ ਦੇ ਵਜ਼ੀਰ ਦੇ ਲਈ ਹੈ ਜਿਹੜਾ ਤੇ ਉਹਨਾਂ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ। ਆਖਰ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਤੇ ਪਿੰਡ ਵਾਸੀ ਮੌਜੂਦ ਨੇ। ਪਹਿਲਾਂ ਤਾਂ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਚੱਲ ਕੇ ਆਏ ਹੋ ਸਾਡੇ ਗੁਰੂ ਘਰ ਕਵਰੇਜ ਕਰਨ ਲਈ।
ਤੇ ਸਰਪੰਚ ਸਾਹਿਬ, ਸੋਚ ਵਿੱਚ ਤਬਦੀਲੀ ਕਿਵੇਂ ਆਈ ਹੈ? ਅਸਲ ਦੇ ਵਿੱਚ ਹੁਣ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਦੇਖਿਆ ਕਰਦੇ ਹਾਂ ਕਿ ਗੁਰੂ ਘਰ ਦੇ ਵਜ਼ੀਰ ਦੀ ਹਾਲਤ ਪਹਿਲਾਂ ਤਰਸਯੋਗ ਹੁੰਦੀ ਸੀ, ਪਰ ਕਿਤੇ ਨਾ ਕਿਤੇ ਨੌਜਵਾਨਾਂ ਦੀ ਸੋਚ ਕਹਿ ਲਈਏ ਜਾਂ ਕਹਿ ਲਈਏ ਸਮੇਂ ਦੇ ਨਾਲ ਨਾਲ ਲੋਕ ਆਪਣੇ ਆਪ ਨੂੰ ਬਦਲਣ ਲੱਗ ਗਏ, ਗੁਰੂ ਘਰਾਂ ਦੇ ਵਜ਼ੀਰਾਂ ਦੇ ਲਈ ਮਕਾਨ ਬਣਾ ਕੇ ਦੇਣ ਲੱਗ ਗਏ। ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ ਜੀ, ਜਿਹੜਾ ਇਹ ਕਾਰਜ ਹੋਇਆ ਹੁੰਦਾ ਤਾਂ ਗੁਰੂ ਸਾਹਿਬ ਦੀ ਕਿਰਪਾ ਤੇ ਉਹਦੀ ਰਹਿਮਤ ਦੇ ਨਾਲ ਹੀ ਆ, ਪਰ ਜਿਹੜਾ ਇਹ ਕਾਰਜ ਆਪਾਂ ਥੋੜ੍ਹੇ ਜਿਹੇ ਸਾਡੇ ਕੰਨੀਓ ਵੀ ਇਹ ਕਾਰਜ ਬਹੁਤ ਲੇਟ ਆ, ਕਿਉਂਕਿ ਬਾਬਾ ਜੀ ਪਿਛਲੇ ਲਗਭਗ 35-40 ਸਾਲ ਤੋਂ ਤੀਜੀ ਪੀੜ੍ਹੀ ਹੈ ਇਹਨਾਂ ਦੀ, ਸਾਡੇ ਪਿੰਡ ਗੁਰੂ ਘਰ ਦੀ ਸੇਵਾ ਕਰ ਰਹੇ ਨੇ।
ਇਸੇ ਗੁਰੂ ਘਰ ਦੇ ਵਿੱਚ ਤੀਜੀ ਪੀੜ੍ਹੀ ਹੈ।
ਇਸੇ ਗੁਰੂ ਘਰ ਦੇ ਵਿੱਚ ਤੀਜੀ ਪੀੜ੍ਹੀ ਆ। ਮੇਰੀ ਉਮਰ ਵੀ ਲਗਭਗ 28 ਸਾਲ ਆ, ਮੇਰੇ ਜਨਮ ਤੋਂ ਪਹਿਲਾਂ 10-15 ਸਾਲ ਪਹਿਲਾਂ ਦੇ ਸਾਡੇ ਗੁਰੂ ਘਰ ਦੀ ਸੇਵਾ ਕਰਦੇ ਨੇ। ਸੋ ਅਸੀਂ ਸੋਚਿਆ ਜਦੋਂ ਹੁਣ ਅਸੀਂ ਪੜ੍ਹ ਜਾਂਦੇ ਹਾਂ, ਲਿਖ ਜਾਂਦੇ ਹਾਂ, ਸੋ ਉਹਦੇ ਨਾਲ ਮਨ ਦੇ ਵਿੱਚ ਕਈ ਚੀਜ਼ਾਂ ਆਉਂਦੀਆਂ ਨੇ, ਵੱਡੇ ਹੋਏ ਸਮਝ ਆਈ ਆਲੇ ਦੁਆਲੇ ਵਿਚਰੇ ਲੋਕਾਂ 'ਚ। ਸੋ ਦਿਲ ਨੂੰ ਚੀਜ਼ ਮਹਿਸੂਸ ਹੋਈ, ਨਗਰ ਨੂੰ ਵੀ ਮਹਿਸੂਸ ਹੋਈ, ਆਪਦੇ ਆਪ ਨੂੰ ਵੀ ਮਹਿਸੂਸ ਹੋਈ ਵੀ ਆਪਾਂ ਇੰਨੇ ਵਧੀਆ ਘਰ ਕੋਠੀਆਂ ਬਣਾ ਲਈਆਂ, ਸਭ ਕੁਝ ਬਣਾ ਲਿਆ, ਪਰ ਜਿਹੜੇ ਆਪਣੇ 24 ਘੰਟੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਨੇ, ਆਪਣੇ ਗੁਰੂ ਘਰ ਨੂੰ ਸਾਂਭਦੇ ਨੇ, ਸਵੇਰ ਤੋਂ ਸ਼ਾਮ ਤੱਕ 4 ਵਜੇ ਉੱਠ ਕੇ ਨਿਤਨੇਮ ਦਾ ਪਾਠ ਕਰਦੇ ਨੇ, ਸਾਰੇ ਪਿੰਡ ਨੂੰ ਜਗਾਉਂਦੇ ਨੇ, ਨਿਤਨੇਮ ਦਾ ਹੋਕਾ ਦਿੰਦੇ ਨੇ, ਕਿ ਉਹਨਾਂ ਦੇ ਲਈ ਆਪਣੇ ਕੋਲੇ ਕੋਈ ਜਿਹੜਾ ਹੈਗਾ ਵੀ ਉਹਨਾਂ ਦੇ ਸਿਰ ਦੇ ਉੱਤੇ ਆਪਾਂ ਵੀ ਸੱਤ ਦਾ ਪ੍ਰੋਪਰ ਨਹੀਂ ਹੈਗਾ। ਇੱਕ ਇੱਕ ਕਮਰਾ ਗੁਰੂ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਜ਼ਰੂਰ ਦਿੱਤਾ ਹੋਇਆ ਗ੍ਰੰਥੀ ਸਿੰਘਾਂ ਨੂੰ, ਪਰ ਹੁਣ ਜਦੋਂ ਗ੍ਰੰਥੀ ਸਿੰਘਾਂ ਦੇ ਪਰਿਵਾਰ ਨੇ ਉਹਨਾਂ ਦੀ ਆਪਦੀ ਜੀਵਨ ਆ, ਗ੍ਰਸਤ ਜੀਵਨ ਆ, ਉਹਨਾਂ ਬਾਰੇ ਆਪਣਾ ਬਿਲਕੁਲ ਧਿਆਨ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਵੀ ਗਾਹਾਂ ਜਿਹੜੇ ਬੱਚੇ ਨੇ ਸਾਡੇ ਬਰੋਬਰ ਦੇ ਹੋ ਚੁੱਕੇ ਨੇ 29-30 ਸਾਲ ਦੇ। ਅਸੀਂ ਆਪਦੇ ਵਿਆਹਾਂ ਦੇ ਲਈ ਇੰਨੇ ਵਧੀਆ ਕੋਠੀਆਂ ਮਕਾਨ ਬਣਾਉਂਦੇ ਹਾਂ, ਰੰਗ ਰੋਗਨ ਕਰਾ ਰਹੇ ਹਾਂ। ਸੋ ਇਹਨਾਂ ਨੇ ਵੀ ਕੱਲ੍ਹ ਨੂੰ ਆਪਣੇ ਬੱਚਿਆਂ ਦਾ ਜਿਹੜਾ ਗ੍ਰਸਤ ਜੀਵਨ ਉਹ ਅੱਗੇ ਵਧਾਉਣਾ ਆ। ਜੇ ਉਹਨਾਂ ਦਾ ਜੀਵਨ ਵਧੂਗਾ, ਅਗਲੀ ਪੀੜ੍ਹੀ ਆਊਗੀ ਤੇ ਸਾਡੇ ਗੁਰੂ ਘਰ ਦੀ ਜਿਹੜੀ ਸੇਵਾ ਉਨੀ ਲੰਬੀ ਚੱਲੂਗੀ। ਹੁਣ ਉਹ ਚੀਜ਼ ਨੂੰ ਦੇਖਦੇ ਹੋਏ ਸੋ ਸਾਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਤੇ ਅਸੀਂ ਸਾਡੀ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਸਤਿਕਾਰਯੋਗ, ਉਹਨੂੰ ਬੇਨਤੀ ਕੀਤੀ ਤੇ ਫਿਰ ਕਮੇਟੀ ਦੇ ਉਪਰੰਤ ਅਸੀਂ ਕਮੇਟੀ ਤੋਂ ਆਗਿਆ ਲੈ ਕੇ ਜਿਹੜਾ ਹੈਗਾ ਉਹਨਾਂ ਨੇ ਸਾਨੂੰ ਇਹ ਬਣਾਉਣ ਦਾ ਜਿਹੜੀ ਇਜਾਜ਼ਤ ਆ ਉਹ ਦਿੱਤੀ ਹੈ ਤੇ ਹੁਣ ਲੱਗੇ ਹੋਏ ਆ ਨਗਰ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਸਹਿਯੋਗ ਨਾਲ ਕਾਰਜ ਨੂੰ ਪੂਰਾ ਕਰਾਂਗੇ ਜੀ।
ਤੇ ਪਹਿਲਾਂ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਹੁੰਦਾ ਸੀ ਜੀ ਇਹਨਾਂ ਦਾ?
ਹਾਂ, ਪਹਿਲਾਂ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਹੁੰਦਾ ਸੀ। ਲਗਭਗ ਇਹਨਾਂ ਦੇ ਜਿਹੜੇ 5 ਜੀ ਨੇ ਉਹ ਮੈਂਬਰ ਦੇ ਬਾਬਾ ਜੀ, ਬਾਬਾ ਜੀ ਦੇ ਘਰ ਵਾਲੀ, ਇਹਨਾਂ ਦੀ ਬੇਟੀ ਤੇ ਦੋ ਇਹਨਾਂ ਦੇ ਬੱਚੇ ਆ।
ਉਸੇ ਕਮਰੇ 'ਚ ਰਹਿੰਦੇ।
ਬੇਟੀ ਦਾ ਵੀ ਜਿਹੜਾ ਕਾਰਜ ਆ ਉਹ ਪਿੰਡ ਨੇ, ਸੁਹਾਗਾ ਪਿੰਡ ਆ ਸਾਡਾ, ਰਲ ਮਿਲ ਕੇ ਵਧੀਆ ਕਾਰਜ ਕੀਤਾ, ਵਿਆਹ ਕੀਤਾ ਬੇਟੀ ਦਾ। ਤੇ ਹੁਣ ਇਹ ਜਿਹੜਾ ਅਸੀਂ 3 ਬੈੱਡਰੂਮ ਦਾ ਜਿਹੜਾ ਮਕਾਨ ਆ ਲਗਭਗ 1200 ਸਕੁਅਰ ਫੁੱਟ, 3 ਬੈੱਡਰੂਮ, ਉਹਦੇ ਵਿੱਚ ਲੌਬੀ ਆ, ਕਿਚਨ ਆ ਤੇ ਬਾਥਰੂਮ ਆ। ਤੇ ਉਹ ਮਕਾਨ ਅਸੀਂ ਇਹਨਾਂ ਨੂੰ ਗੁਰੂ ਘਰ ਦੇ ਅੰਦਰ ਹੀ ਬਣਾ ਕੇ ਦੇ ਰਹੇ ਹਾਂ। ਤੇ ਉਹ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ, NRI ਭਰਾਵਾਂ ਦੇ ਸਹਿਯੋਗ ਦੇ ਨਾਲ ਹੁਣ ਜਿਹੜਾ ਇਹ ਕਾਰਜ ਆ ਇਹ ਚੱਲ ਪਿਆ ਤੇ ਮੈਨੂੰ ਲੱਗਦਾ ਕਿ ਮਹੀਨੇ ਕੁ ਦੇ ਵਿੱਚ ਇਹਦਾ ਲੈਂਟਰ ਤੱਕ ਜਿਹੜਾ ਪਹੁੰਚ ਜਾਣਾ।
ਅੱਛਾ, ਬਾਬਾ ਜੀ ਨੂੰ ਪਹਿਲਾਂ ਪਤਾ ਸੀ ਵੀ ਤੁਸੀਂ ਉਹਨਾਂ ਦੇ ਲਈ ਇਹ ਕਾਰਜ ਬਾਰੇ ਸੋਚ ਰਹੇ ਹੋ ਜੀ?
ਨਹੀਂ, ਬਾਬਾ ਜੀ ਨੂੰ ਇਹ ਮਤਲਬ ਇਹ ਚੀਜ਼ ਦਾ ਪ੍ਰੋਪਰ ਤਾਂ ਨਹੀਂ।
ਕਿ ਸਰਪ੍ਰਾਈਜ਼ ਗਿਫਟ ਹੀ ਦਿੱਤਾ ਉਹਨਾਂ ਨੂੰ ਵੀ ਤੁਸੀਂ ਇੰਨੇ ਸਾਲ ਸੇਵਾ ਕੀਤੀ, ਅਸੀਂ ਗਿਫਟ ਦੇ ਰਹੇ ਹਾਂ ਤੁਹਾਨੂੰ?
ਹਾਂਜੀ, ਇਹ ਦੇਖੋ ਜੀ, ਵਿਉਂਤਬੰਦੀ ਤਾਂ ਚੱਲ ਰਹੀ ਸੀ ਲੰਬੇ ਸਮੇਂ ਦੀ ਵੀ ਚਲੋ ਬਣਾਵਾਂਗੇ, ਪਰ ਜਦੋਂ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਤੇ ਮਤਲਬ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਜਿਹੜਾ ਕਾਰਜ ਜਦੋਂ ਹੋਣਾ ਤਾਂ ਸਮਾਂ ਹੁੰਦਾ। ਬਸ ਇਹ ਦੇਖੋ ਵੀ 15-20 ਦਿਨਾਂ 'ਚ ਹੀ ਇਹ ਜਿਹੜੀ ਹੈਗੀ ਆ ਚੀਜ਼ ਬਣੀ ਆ, ਵੀ 15-20 ਦਿਨਾਂ ਦੇ ਵਿੱਚ ਅਸੀਂ ਪਿੰਡ ਦਾ ਇਕੱਠ ਰੱਖ ਕੇ ਹਨਾ ਤੇ ਇਹ ਚੀਜ਼ ਦੀ ਪ੍ਰਵਾਨਗੀ ਲੈ ਕੇ ਤੇ ਬਣਨ ਦੇ ਵਿੱਚ ਸ਼ੁਰੂ ਹੋ ਗਿਆ। ਉਹ ਬਾਬਾ ਜੀ ਨੂੰ ਪਹਿਲਾਂ ਇਹਦੀ ਕੋਈ ਆਸ ਨਹੀਂ ਸੀ, ਕਿਉਂਕਿ ਪਹਿਲਾਂ ਕਈ ਜਗ੍ਹਾ ਸਿਲੈਕਸ਼ਨ ਹੋਈਆਂ ਕਿ ਪਿੰਡ ਤੋਂ ਬਾਹਰ ਬਣਾ ਦਿੰਦੇ ਆ ਜਾਂ ਸੈਪਰੇਟ ਬਣਾ ਦਿੰਦੇ ਆ ਜਾਂ ਗੁਰੂ ਘਰ ਤੋਂ ਅਲੱਗ।
ਤੇ ਫਿਰ ਸੋ ਉਹਦੇ ਲਈ ਅਸੀਂ ਜਦੋਂ ਇਕੱਠ ਕੀਤਾ ਤੇ ਉਹ 'ਚ ਮੈਨੂੰ ਵੀ ਇਹ ਚੀਜ਼ ਮਹਿਸੂਸ ਹੋਈ, ਸਾਡੇ ਨੌਜਵਾਨਾਂ ਨੂੰ ਮਹਿਸੂਸ ਹੋਈ ਵੀ ਜੇਕਰ ਬਾਬਾ ਜੀ ਦਾ ਘਰ ਗੁਰਦੁਆਰਾ ਸਾਹਿਬ ਤੋਂ ਬਾਹਰ ਜਾਂਦਾ ਤੇ ਫਿਰ ਉਹ ਉਹਨਾਂ ਤੋਂ ਜਿਹੜੀ ਹੈਗੀ ਆ ਗੁਰੂ ਘਰ ਦੀ ਸੇਵਾ ਜਿਹੜੀ ਆ ਪ੍ਰੋਪਰ ਨਹੀਂ ਨਿਭਾਈ ਜਾਣੀ, ਕਿਉਂਕਿ ਉਹ ਪਿੰਡ ਦੀ ਆਮ ਪਬਲਿਕ ਦੇ ਵਿੱਚ ਆ ਜਾਣਗੇ। ਸੋ ਜਿਹੜੀ ਇਹ ਜਗ੍ਹਾ ਆ, ਇਹ ਮਕਾਨ ਆ, ਗੁਰੂ ਘਰ ਦੇ ਅੰਦਰ ਹੀ ਬਣਨਾ ਚਾਹੀਦਾ। ਸੋ ਬਸ ਇਹਦੇ ਵਿੱਚ ਹੀ ਥੋੜ੍ਹਾ ਜਿਹਾ 5-6 ਮਹੀਨਿਆਂ ਦਾ ਗੈਪ ਪੈ ਗਿਆ ਇਹੀ ਚੀਜ਼ ਡਿਸਾਈਡ ਕਰਨ ਦੇ ਵਿੱਚ ਵੀ ਇਹ ਬਾਹਰੇ ਬਣਾਇਆ ਜਾਵੇ ਜਾਂ ਅੰਦਰ ਬਣਾਇਆ ਜਾਵੇ। ਪਰ ਜਦੋਂ ਸਾਨੂੰ ਪ੍ਰਵਾਨਗੀ ਮਿਲੀ ਕਮੇਟੀ ਤੋਂ ਤੇ ਅਸੀਂ ਨਾਲ ਦੀ ਨਾਲ ਜਿਹੜਾ ਹੈਗਾ ਬਣਾਉਣ ਦਾ ਕਾਰਜ ਸ਼ੁਰੂ ਕਰਤਾ। ਉਹ ਬਾਬਾ ਜੀ ਵੀ ਖੁਸ਼ ਨੇ ਸਾਡੇ ਬਹੁਤ, ਕਿਉਂਕਿ ਦੇਖੋ 40 ਸਾਲ ਦਾ ਸੀਗਾ ਇੱਕ ਬੰਦਾ ਕਮਰੇ ਦੇ ਵਿੱਚ ਰਹਿ ਰਿਹਾ ਤੇ ਹੁਣ ਉਹਨੂੰ ਆਪਦਾ ਘਰ ਮਿਲਣ ਜਾ ਰਿਹਾ। ਸੋ ਆਬਵੀਅਸਲੀ ਖੁਸ਼ੀ ਹੋਊਗੀ ਤੇ ਹੋਰ ਗੁਰੂ ਘਰ ਦੇ ਲਈ ਆਸਰਾ ਸਰਧਾ ਵਧੂਗੀ। ਤੇ ਬਾਕੀ ਪਿੰਡਾਂ 'ਚ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਆਪਣੇ ਗਿਆਨੀ ਸਿੰਘ ਇੰਨੇ ਸਮੇਂ ਤੋਂ, ਚਾਹੇ ਕੋਈ 5 ਸਾਲ ਤੋਂ 10 ਸਾਲ ਤੋਂ ਸੇਵਾ ਨਿਭਾ ਰਿਹਾ, ਇੱਕ ਤਾਂ ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣ, ਦੂਸਰਾ ਹੈਗਾ ਜਿਹੜਾ ਇਹਨਾਂ ਦੀ ਤਨਖਾਹ ਉਹ ਪੱਕੀ ਫਿਕਸ ਕੀਤੀ ਜਾਵੇ, ਭਾਵੇਂ ਉਹਨੂੰ ਕਮੇਟੀਆਂ ਨੂੰ ਸੰਯੋਗ ਕਰੋ ਪਿੰਡ ਦੇ ਵਿੱਚੋਂ, NRI ਸੰਯੋਗ ਕਰਨ। ਹੁਣ ਲਗਭਗ ਸਾਡੇ ਪਿੰਡ ਦੇ ਵਿੱਚ 50-60 NRI ਨੇ ਤੇ 500 ਰੁਪਈਆ ਮਹੀਨਾ ਵੀ ਇੱਕ NRI ਦਿੰਦਾ, 500 ਕੋਈ ਵੱਡੀ ਗੱਲ ਨਹੀਂ ਹੁੰਦੀ, ਤੇ 25,000 ਰੁਪਈਆ ਮਹੀਨੇ ਦਾ NRIਆਂ ਵੱਲੋਂ ਗੁਰੂ ਘਰ ਦੇ ਲਈ ਆ ਰਿਹਾ। ਉਹਦੇ ਵਿੱਚੋਂ ਤੁਸੀਂ ਬਾਬਾ ਜੀ ਤੇ ਤਨਖਾਹ ਦਿੱਤੀ ਜਾਵੇ, ਗੁਰੂ ਘਰ ਦਾ ਬਿੱਲ ਕੋਈ ਹੋਰ ਜਿਹੜੀ ਲੋੜ ਆ ਗੁਰੂ ਘਰ ਲਈ ਪੂਰੀ ਹੋਵੇ, ਕਿਉਂਕਿ 500 ਇੱਕ NRI ਨੂੰ ਦੇਣਾ ਕੋਈ ਵੱਡੀ ਗੱਲ ਨਹੀਂ। ਜੇ ਆਪਾਂ ਆਪਣੇ ਸਿੱਖ ਨੂੰ, ਆਪਣੇ ਧਰਮ ਨੂੰ, ਆਪਣੇ ਉੱਚਾ ਚੁੱਕਣਾ ਚਾਹੁੰਦੇ ਹਾਂ, ਉਹ ਆਪਾਂ ਨੂੰ ਇੰਨੇ ਕੁ ਜਿਹੜੇ ਐਫਰਟ ਆ ਉਹ ਕੌਮ ਦੇ ਲਈ, ਸਿੱਖੀ ਦੇ ਲਈ ਜਿਹੜੇ ਹੈਗੇ ਆ ਉਹ ਆਪਦੇ ਕਰਨੇ ਪੈਣਗੇ। ਜੇ ਆਪਾਂ ਆਪਣੇ ਗੁਰੂ ਘਰਾਂ ਦੀ ਸਾਂਭ ਸੰਭਾਲ ਕਰਨੀ ਚਾਹੁੰਦੇ ਹਾਂ, ਸਤਿਕਾਰ ਦੇਣਾ ਚਾਹੁੰਦੇ ਹਾਂ ਗੁਰੂ ਘਰਾਂ ਨੂੰ, ਆਪਣੇ ਜਿਹੜੇ ਚਾਹੁੰਦੇ ਆ ਵੀ ਆਉਣ ਵਾਲੀ ਪੀੜ੍ਹੀ ਆ ਆਪਣੀ Guru Granth Sahib ਦੇ ਨਾਲ ਜੁੜ ਕੇ ਰਵੇ, ਗੁਰਦੁਆਰਾ ਸਾਹਿਬ ਨਾਲ ਜੁੜ ਕੇ ਰਵੇ। ਸੋ ਆਪਾਂ ਵਿਆਹਾਂ 'ਤੇ ਲੱਖਾਂ ਦੇ ਖਰਚ ਕਰਦੇ ਹਾਂ, ਆਪਦੇ ਮਕਾਨਾਂ 'ਤੇ 50-50 ਲੱਖ ਕਰੋੜ ਕਰੋੜ ਦਾ ਖਰਚ ਕਰਦੇ ਹਾਂ, ਆਰਕੈਸਟਰਾ ਲਾਉਂਦੇ ਹਾਂ, ਸਿੰਗਰ ਲਾਉਂਦੇ ਹਾਂ, ਪਰ ਦੇਖਦਾ ਹੁੰਦਾ ਵੀ ਜਦੋਂ ਕਿਤੇ ਆਉਂਦੀ ਆਨੰਦ ਕਾਰਜ 'ਤੇ ਗੁਰਦੁਆਰਾ ਸਾਹਿਬ ਫੇਰਿਆਂ ਦੀ ਗੱਲ ਤੇ ਉੱਥੇ ਮੈਨੂੰ ਲੱਗਦਾ ਵੀ 500 ਜਾਂ 1000 ਜਾਂ 1100 ਦੇ ਭੇਟਾ ਦੇ ਕੇ ਸਾਰ ਦਿੱਤਾ ਜਾਂਦਾ।
ਇੰਨੀ ਕੁ ਭੇਟਾ
ਸੋ ਮੈਂ ਉਹ ਵੀ ਬੇਨਤੀ ਕਰਦਾ ਮੇਰੇ ਸੱਜਣਾਂ ਨੂੰ ਵੀ ਜੇ ਆਪਾਂ 20 ਲੱਖ ਰੁਪਈਏ ਵਿਆਹ 'ਤੇ ਲਾ ਰਹੇ ਹਾਂ ਤੇ ਕਮ ਸੇ ਕਮ 20,000 50,000 ਦੀ ਜਿਹੜੀ ਹੈਗੀ ਆ ਭੇਟਾ ਗੁਰੂ ਘਰ ਨੂੰ ਵੀ ਆਪਾਂ ਆਪਦੇ ਆਨੰਦ ਕਾਰਜ ਦੇ ਸਮੇਂ ਦਿਆ ਕਰੀਏ। ਜਦੋਂ ਆਪਾਂ ਕਹਿੰਦੇ ਹਾਂ ਵੀ ਕੋਟ ਪੈਂਟ 25,000 ਦਾ 30,000 ਦਾ ਆਪਾਂ ਸਮਾ ਸਕਦੇ ਹਾਂ, ਤੇ ਫਿਰ ਇੱਕ ਗਿਆਨੀ ਸਿੰਘ ਨੂੰ ਵੀ ਉੱਥੇ ਮੇਰਾ ਫਰਜ਼ ਬਣਦਾ ਹੈ ਕਿ ਵਧੀਆ ਕੁੜਤਾ ਪਜਾਮਾ, ਵਧੀਆ ਜਾਕਟ ਆ ਜਿਹੜਾ ਆਪਣਾ ਬਾਬਾ ਜੀ ਆਨੰਦ ਕਾਰਜ ਕਰਾਉਂਦੇ ਨੇ, ਉਹਨਾਂ ਨੂੰ ਉਹ ਸਮਾ ਕੇ ਦੇਣੀ ਚਾਹੀਦੀ ਆਪਾਂ ਨੂੰ। ਤਾਂ ਹੀ ਮੈਂ ਮੰਨਦਾ ਵੀ ਗੁਰੂ ਘਰ ਆਪਾਂ ਨੂੰ ਜਿਹੜਾ ਹੈਗਾ ਹੋਰ ਆਪਾਂ ਨੂੰ ਜਿਹੜੀ ਹੈਗੀ ਆ ਚੰਗੀ ਕਾਮਨਾ ਕਰਦੇ ਆ ਵੀ ਉੱਚਾ ਚੱਕੇ ਜਾਵਾਂਗੇ।
ਬਹੁਤ ਵਧੀਆ ਵਿਚਾਰ ਨੇ, ਬਹੁਤ ਬਹੁਤ ਧੰਨਵਾਦ ਜੀ। ਮੈਂ ਗਿਆਨੀ ਗ੍ਰੰਥੀ ਸਿੰਘ ਜੀ ਕੋਲੇ ਆਉਣਾ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਹਰਦੇਵ ਸਿੰਘ ਜੀ।
ਹਰਦੇਵ ਜੀ, ਕਿਵੇਂ ਲੱਗ ਰਿਹਾ ਤੁਹਾਨੂੰ, ਮਨ ਦੇ ਵਿੱਚ ਖੁਸ਼ੀ ਹੈ ਕਿ ਪਿੰਡ ਵਾਲਿਆਂ ਨੇ ਉਹ ਬਣਦਾ ਮਾਣ ਸਤਿਕਾਰ ਦਿੱਤਾ ਜੀ?
ਨਾ, ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਵੀ ਜਿਨ੍ਹਾਂ ਨੇ ਕੁੱਤਾ ਚੱਕਿਆ ਵੀ।
ਭਾਵੁਕ ਹੋ ਰਹੇ ਹੋ ਜੀ?
ਹੈਂ?
ਭਾਵੁਕ ਹੋ ਰਹੇ ਹੋ, ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ ਫਿਰ?
ਧੰਨਵਾਦ ਜੀ।
ਰੂਹ ਖੁਸ਼ ਹੋ ਗਈ ਜੀ?
ਹਾਂਜੀ ਹਾਂਜੀ।
ਤੇ ਜਿਹੜਾ ਮਾਣ ਸਤਿਕਾਰ ਚਾਹੁੰਦੇ ਸੀ ਮਿਲ ਰਿਹਾ ਜੀ?
ਹਾਂਜੀ, ਮੈਂ
ਤੇ ਇਹ ਸਨ ਗ੍ਰੰਥੀ ਸਿੰਘ ਜੀ, ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਤੇ ਅਕਸਰ ਦੇਖਦੇ ਹਾਂ ਆਪਾਂ ਵੀ ਗ੍ਰੰਥੀ ਸਿੰਘ ਨੂੰ, ਜਿਵੇਂ ਹੁਣ ਤੁਸੀਂ ਉਪਰਾਲਾ ਕੀਤਾ, ਬਹੁਤ ਚੰਗਾ ਉਪਰਾਲਾ ਕਹਿ ਦਈਏ ਵੀ ਰੂਹ ਖੁਸ਼ ਹੋ ਗਈ, ਜੋ ਲੋਕ ਵੀ ਦੇਖਣਗੇ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਿਫਤ ਕਰਨਗੇ ਇਸ ਚੀਜ਼ ਦੀ।
ਹਾਂਜੀ।
ਕਿਤੇ ਨਾ ਕਿਤੇ ਇੱਕ ਗੱਲ ਸਾਹਮਣੇ ਆਉਂਦੀ ਹੁੰਦੀ ਹੈ ਕਿ ਗ੍ਰੰਥੀ ਸਿੰਘ ਦਾ ਜਦੋਂ ਕਾਰਜਕਾਲ ਪੂਰਾ ਹੋ ਜਾਂਦਾ ਹੈ, ਉਹਨੂੰ ਵਿਦਾਇਗੀ ਪਾਰਟੀ ਦਿੱਤੀ ਤੇ ਉਸ ਤੋਂ ਬਾਅਦ ਤੂੰ ਕੌਣ ਮੈਂ ਕੌਣ, ਪਰ ਇੱਕ ਵੱਖਰਾ ਉਪਰਾਲਾ, ਤੁਸੀਂ ਕੀ ਕਹੋਗੇ?
ਹਾਂਜੀ ਹਾਂ। ਹਾਂ ਜੀ, ਕਾਫੀ ਦੇਰ ਤੋਂ ਰਹਿ ਰਹੇ ਸੀ, ਇਹਨਾਂ ਲਈ ਇਹ ਇੰਨਾ ਕੁ ਤਾਂ ਕਰਕੇ ਦੇਣਾ ਬਹੁਤ ਜ਼ਰੂਰੀ ਸੀ ਜੀ। ਕਾਫੀ ਦੇਰ ਤੋਂ ਰਹਿੰਦੇ ਕਰਕੇ ਚਲੋ ਸਾਲ 2 ਸਾਲ ਗ੍ਰੰਥੀ ਸਿੰਘ ਆਇਆ ਚਲਿਆ ਗਿਆ, ਉਹ ਗੱਲ ਵੱਖਰੀ ਆ। ਇਹਨਾਂ ਦੀ ਤਾਂ ਹੁਣ ਪੋਸਟਾਂ ਲੱਗ ਗਈਆਂ ਜੀ ਇੱਥੇ, ਹਨਾ, ਤੇ ਇਸ ਲਈ ਇਹਨਾਂ ਨੂੰ ਇਹ ਬਹੁਤ ਪਹਿਲਾਂ ਵੀ ਬਣ ਜਾਂਦਾ ਤਾਂ ਚੰਗਾ ਸੀ। ਇਹ ਸਰਪੰਚ ਸਾਹਿਬ ਦੇ ਬੇਟੇ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਨ੍ਹਾਂ ਦੀ ਉਦਮ ਸਦਕਾ ਬਾਕੀ ਤਾਂ ਇਹਨਾਂ ਨੇ ਤਕਰੀਬਨ ਕਵਰ ਕਰਤਾ ਬਹੁਤ ਵਧੀਆ ਤਰੀਕੇ ਨਾਲ, ਵੀ ਬਹੁਤ ਹੀ ਵਧੀਆ ਸਿਸਟਮ ਇਹ ਬਣਨਾ ਬਹੁਤ ਜ਼ਰੂਰੀ ਸੀ ਤੇ ਬਹੁਤ ਵਧੀਆ ਤਰੀਕੇ ਨਾਲ ਆਪਦੇ ਗਾਹਾਂ ਗ੍ਰਹਿਸਤੀ ਜੀਵਨ ਨੂੰ ਚਲਾ ਸਕਣਗੇ।
ਤੇ ਕਿੰਨੀ ਕੁ ਅਮਾਉਂਟ ਦਾ ਜਿਹੜਾ ਇਹਨਾਂ ਨੂੰ ਘਰ ਬਣਾ ਕੇ ਐਸਟੀਮੇਟ ਕੀ ਲਾਇਆ ਸੀ ਵੀ ਇੰਨੀ ਅਮਾਉਂਟ ਦਾ ਆਪਾਂ ਨੇ ਘਰ ਦੇਣਾ ਇਹਨਾਂ ਨੂੰ ਬਣਾ ਕੇ?
ਤਕਰੀਬਨ 10-12 ਲੱਖ ਰੁਪਈਆ ਇਹਦੇ ਤੇ ਲੱਗ ਜਾਣਾ, 12 ਕੁ ਲੱਖ ਰੁਪਈਆ ਐਸਟੀਮੇਟ। ਬਾਕੀ ਜ਼ਿਆਦਾ ਜਾਣਕਾਰੀ ਇਹਨਾਂ ਨੂੰ ਆ, ਮੇਰਾ ਤਾਂ ਆਈਡੀਆ ਇਹੀ ਆ ਵੀ 10-12 ਲੱਖ ਰੁਪਈਆ ਲੱਗ ਜੂ ਆਰਾਮ।
ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਗੁਰੂ ਘਰ ਦੇ ਵਜ਼ੀਰ ਦੀ ਤਨਖਾਹ ਵੀ ਪੂਰੀ ਨਹੀਂ ਦਿੰਦੇ ਜੀ, ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ?
ਬਿਲਕੁਲ ਦੇਖੋ ਜੀ, ਬਣਦਾ ਮਾਣ ਸਤਿਕਾਰ ਪੂਰਾ ਮਿਲਣਾ ਚਾਹੀਦਾ, ਤਾਂ ਹੀ ਆਪਣੀ ਸਿੱਖੀ ਅੱਗੇ ਵਧੀਆ ਤਰੀਕੇ ਨਾਲ ਵੱਧ ਸਕਦੀ। ਗੁਰੂ ਘਰ।
ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।
ਤੇ ਇਹ ਸਨ ਪਿੰਡ ਵਾਸੀ ਸਰਪੰਚ ਸਾਹਿਬ, ਜਿਨ੍ਹਾਂ ਦਾ ਕਹਿਣਾ ਕਿ ਗੁਰੂ ਘਰ ਦੇ ਵਜ਼ੀਰ ਦੀ ਜੇਕਰ ਅਸੀਂ ਇੱਜ਼ਤ ਨਹੀਂ ਕਰ ਸਕਦੇ ਤਾਂ ਫਿਰ ਉਸ ਦਾ ਕੋਈ ਫਾਇਦਾ ਨਹੀਂ, ਕਿਉਂਕਿ ਗੁਰੂ ਘਰ ਦਾ ਵਜ਼ੀਰ ਹੀ ਉਹ ਸ਼ਖਸ ਹੁੰਦਾ ਹੈ ਜੋ ਸੁਬਾਹ ਉੱਠ ਕੇ ਨਿਤਨੇਮ ਕਰਦਾ ਹੈ ਤੇ ਪਿੰਡ ਦੇ ਲੋਕਾਂ ਨੂੰ ਜਿਹੜਾ Gurbani ਵਰਗੀ ਮਿੱਠੇ ਰਸ ਉਹਨਾਂ ਦੇ ਕੰਨਾਂ ਦੇ ਵਿੱਚ ਘੋਲਦਾ ਹੈ। ਕਿਤੇ ਨਾ ਕਿਤੇ ਉਸ ਦਾ ਆਦਰ ਸਤਿਕਾਰ ਕਰਨਾ ਵੀ ਜ਼ਰੂਰ ਹੈ, ਕਿਉਂਕਿ 3 ਪੁਸ਼ਤਾਂ ਜਿਹੜੀਆਂ ਉਹਨਾਂ ਦੀਆਂ 3 ਪੀੜ੍ਹੀਆਂ ਇਸੇ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦੀਆਂ ਆ ਰਹੀਆਂ ਨੇ। ਬਹੁਤ ਸ਼ਲਾਘਾਯੋਗ ਉਪਰਾਲਾ। ਜੇਕਰ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਇਸ ਵੀਡੀਓ ਨੂੰ ਦੇਖ ਕੇ ਇੱਕ ਚੰਗੀ ਸੇਧ ਪ੍ਰਾਪਤ ਹੋਵੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।